ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਿਵੇਂ ਕਿ ਆਪਾਂ ਹਰ ਰੋਜ਼ ਤੁਹਾਡੇ ਤੱਕ ਨਵੀਂ ਤੋਂ ਨਵੀਂ ਜੋ ਅਪਡੇਟ, ਹਰ ਵੀਡੀਓ ਨਵੀਂ ਤੋਂ ਨਵੀਂ ਲੈ ਕੇ ਆਉਂਦੇ ਆ, ਅੱਜ ਵੀ ਇੱਕ ਜੋ ਐਸੀ ਵੀਡੀਓ ਆਈ ਹੈ ਸਾਹਮਣੇ, ਜੋ ਕਿ ਬਈ ਢੱਡਰੀਆਂ ਵਾਲੇ ਦੀ ਜੋ ਉਹ ਆਪਣੇ ਬੰਨੀਓਂ ਜੋ ਗੱਲ ਦਾ ਖੁਲਾਸਾ ਕੀਤਾ ਇੱਕ ਚੈਨਲ ਤੋਂ, ਜਿਹਦਾ ਨਾਂ ਕੀ, ਚੈਨਲ ਦਾ ਨਾਮ ਆ ਚੈਨਲ ਸੈਟਰਿੰਗ। ਉਸ ਚੈਨਲ ਦਾ ਨਾਮ ਆ। ਇੱਕ ਗੁਰਸਿੱਖ ਵੱਲੋਂ ਜੋ ਢੱਡਰੀਆਂ ਵਾਲੇ ਖਿਲਾਫ ਫੁੱਲ ਤਰੀਕੇ ਨਾਲ ਸ਼ਬਦ ਬਹੁਤ ਵਿੱਚ ਗਲਤ ਕਹਤੇ ਗਏ ਆ, ਤਾਂ ਬਹੁਤ ਜਿਵੇਂ ਆਪਾਂ ਕਹਿ ਦਈਏ ਆਪਦੇ ਵੱਲੋਂ ਉਹਨਾਂ ਨੇ ਗੱਲ ਦਾ ਖੁਲਾਸਾ ਕਰਿਆ ਇੱਕ, ਜਿਵੇਂ ਕਿ ਆਪਾਂ ਨੂੰ, ਜਿਵੇਂ ਆਪਾਂ ਸਾਰਿਆਂ ਨੂੰ ਪਤਾ ਵੀ ਜੋ 2012 ਦਾ ਇੱਕ ਕੇਸ ਓਪਨ ਹੋਇਆ ਸੀ ਢੱਡਰੀਆਂ ਵਾਲੇ ਉੱਪਰ, ਜਿਹਦੇ ਵਿੱਚ ਕਿ 17 ਦਸੰਬਰ ਨੂੰ ਉਹਨਾਂ ਦੀ ਕੋਰਟ ਦੇ ਵਿੱਚ ਸੁਣਵਾਈ ਸੀ। ਹਾਲਾਂਕਿ ਹਜੇ ਤੱਕ ਕੋਈ, ਜੋ ਹਜੇ ਉਹਨਾਂ ਦੀ ਇਨਕੁਆਇਰੀ ਚੱਲੀ ਜਾਂਦੀ ਆ, ਹਜੇ ਵਿੱਚ ਵਿਚਾਲੇ ਲਟਕਿਆ ਖੜਾ ਕੇਸ, ਤਾਂ ਜਿਹਦੇ ਕੀ ਇਨਕੁਆਇਰੀ ਹਜੇ ਬਿਲਕੁਲ ਵਿੱਚ ਵਿਚਾਲੇ ਪਈ ਆ ਤੇ ਤਰ੍ਹਾਂ ਤਰ੍ਹਾਂ ਦੀਆਂ ਹਜੇ ਤੱਕ ਵੀ ਵੀਡੀਓ ਸਾਹਮਣੇ ਹਰ ਰੋਜ਼ ਆਉਂਦੀਆਂ, ਕਿਉਂਕਿ ਇੱਕ ਪਾਸੇ ਜੋ ਵੀਡੀਓ ਵਾਇਰਲ ਦੇਖੀ ਹੈ ਤੁਸੀਂ ਸਾਰਿਆਂ ਨੇ, ਜਿਹਦੇ ਵਿੱਚ ਕੀ ਕੋਰਟ ਦੇ ਵਿੱਚ ਨਿਪਟਾਰਾ ਕੀਤਾ ਗਿਆ ਸੀ ਇਹਨਾਂ ਦੇ ਕੇਸ ਵੱਲੋਂ, ਪਰ ਹਾਲੇ ਤੱਕ ਬਈ ਗੱਲਬਾਤ ਪੂਰੀ ਸਾਹਮਣੇ ਨਹੀਂ ਆਈ। ਹਾਲੇ ਤੱਕ ਕੇਸ ਅੱਜ ਦੇ ਵਿੱਚ ਲਟਕਿਆ ਖੜਾ ਗਾ। ਤਾਂ ਜੋ ਅੱਜ ਦੀ ਇਹ ਚੈਨਲ ਸੈਟਰਿੰਗ ਤੋਂ ਆਈ ਹੈ ਖਬਰ, ਜੋ ਇੱਕ ਗੁਰਸਿੱਖ ਵੱਲੋਂ ਇੱਕ ਫਿਰ ਤੋਂ ਬਿਆਨ ਜੋ ਉਹਨਾਂ ਦੇ ਸੁਣੇ ਅਸੀਂ, ਉਹ ਢੱਡਰੀਆਂ ਵਾਲੇ ਦੇ ਖਿਲਾਫ ਆ ਉਹ ਬਿਆਨ ਪੂਰੇ ਤਰੀਕੇ ਨਾਲ, ਜੋ ਉਹਨੇ ਗੱਲ ਦਾ ਇੱਕ ਖੁਲਾਸਾ ਕਰਿਆ। ਕਹਿੰਦੇ ਵੀ ਜੋ ਢੱਡਰੀਆਂ ਵਾਲੇ ਦੇ ਨਾਲ ਦੇ ਸਾਥੀ ਆ, 100-100 ਰੁਪਈਆ ਦੇ ਕੇ ਕੁੜੀਆਂ ਲੈ ਕੇ ਆਉਂਦੇ ਸੀ ਇਹ, ਜਿਹਦੇ ਨਾਲ ਕਿ ਆਪਾਂ ਸਿੱਧਾ ਸਾਫ਼ ਕਹਿ ਰਹੇ ਆ ਉਹ ਵੀ ਗਲਤ ਕੰਮ ਕਰਦੇ ਸੀ। 100-100 ਰੁਪਈਆ ਖਰਚ ਕੇ ਡਾਲਰ ਤਾਂ ਕੁੜੀਆਂ ਲੈ ਕੇ ਆਉਂਦੇ ਸੀ। ਇਹਨਾਂ ਦੀ ਆਡੀਓ ਵੀਡੀਓ ਜਿਹੜੀ ਵੀ ਇਹ ਸਾਡੇ ਕੋਲੇ ਪਈ ਆ ਤੇ ਇਹਨਾਂ ਦੇ ਫੋਟੋਆਂ ਵੀ ਪਈਆਂ ਗਈਆਂ, ਤਾਂ ਬਾਹਰਲੇ ਦੇਸ਼ਾਂ 'ਚੋਂ ਵੀ ਕੁੜੀਆਂ ਨਾਲ ਕੰਟੈਕਟ ਸੀ ਇਹਨਾਂ ਦਾ। ਤਰ੍ਹਾਂ ਤਰ੍ਹਾਂ ਦੇ ਸ਼ਬਦ ਕਹਤੇ ਗਏ ਆ। ਹਾਲਾਂਕਿ ਤੁਹਾਨੂੰ ਉਹ ਚੈਨਲ ਦੇ ਉੱਪਰ ਵੀਡੀਓ ਮਿਲ ਜਾਣੀ ਆ। ਆਪਾਂ ਫਿਰ ਤੋਂ ਚੈਨਲ ਦਾ ਨਾਮ ਦੱਸਾਂਗੇ, ਧਿਆਨ ਨਾਲ ਪਹਿਲਾਂ ਨਾਮ ਸੁਣ ਲਓ, ਚੈਨਲ ਸੈਟਰਿੰਗ। ਇਹ ਕਹਿ ਕੇ ਵੀ ਆਜੂ, ਢੱਡਰੀਆਂ ਵਾਲਾ ਸਰਚ ਕਰੋਗੇ, ਢੱਡਰੀਆਂ ਵਾਲਾ ਨਿਊਜ਼ ਫਿਰ ਵੀ ਆ ਜਾਣਾਗਾ। ਤਾਂ ਇਹ ਚੈਨਲ ਦਾ ਨਾਮ ਵੀ ਦੱਸਤਾ। ਜਿਵੇਂ ਹਰ ਰੋਜ਼ ਨਵੇਂ ਤੋਂ ਨਵੇਂ ਤਰੀਕੇ ਨਾਲ ਇਹਨਾਂ ਦੇ ਖਿਲਾਫ ਵੀਡੀਓ ਆਉਂਦੀਆਂ ਰਹਿੰਦੀਆਂ, ਪਰ ਆਪਣੇ ਚੈਨਲ ਤੇ ਜਿਵੇਂ ਸਾਰਿਆਂ ਨੂੰ ਪਤਾ ਆਪਣੇ ਚੈਨਲ ਦਾ ਨਾਮ Deva Sidhu Punjab news, ਆਪਣੇ ਚੈਨਲ ਤੋਂ ਕੋਈ ਗਲਤ ਵੀਡੀਓ ਨਹੀਂ ਅਪਲੋਡ ਹੁੰਦੀ ਤੇ ਨਾ ਆਪਾਂ ਕਰੀਏ ਬਈ, ਕਿਉਂਕਿ ਜਿਹੜੇ ਹਿਸਾਬ ਨਾਲ ਆਪਣੇ ਚੈਨਲ ਤੋਂ ਬਈ ਹਰ ਸੱਚਾਈ ਦੱਸੀ ਜਾਂਦੀ ਆ, ਆਪਣੇ ਭਰਾਵਾਂ ਤੱਕ ਜੋ ਹੁੰਦੀ ਆ ਗੱਲ ਆਪਾਂ ਉਹ ਪਹੁੰਚਾਉਣੇ ਆ, ਨਾ ਕੋਈ ਆਪਾਂ ਗਲਤ ਖਬਰ ਕਿਸੇ ਨੂੰ ਨਹੀਂ ਦੱਸਦੇ, ਤਾਂ ਕਿਸੇ ਨੂੰ ਗਲਤ ਚੱਕਰਾਂ 'ਚ ਨਹੀਂ ਪਾਉਂਦੇ। ਜੋ ਪੰਜਾਬ 'ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਅਪਡੇਟ ਪਹੁੰਚਾਉਣੇ ਆ। ਜਿਵੇਂ ਹਰ ਰੋਜ਼ ਕਦੇ ਡੱਲੇਵਾਲ ਦੀ ਜਾਂ ਜੋ ਵੀ ਪੰਜਾਬ 'ਚ ਹੁੰਦਾ, ਕਦੇ ਸੀਐਮ ਭਗਵੰਤ ਮਾਨ ਦੀ, ਜੋ ਪੰਜਾਬ 'ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਖਬਰ ਪਹੁੰਚਾ ਦਿੰਦੇ ਆ। ਵਿਚਾਰ ਸਾਰਿਆਂ ਦੇ ਸਾਂਝੇ ਵਿੱਚ ਕਰ ਦਿੰਦੇ ਆ ਆਪਣੇ ਭਰਾਵਾਂ ਨਾਲ। ਤੇ ਹੁਣ ਜੋ ਅੱਜ ਦੇ ਵਿਚਾਰ ਆ ਇਹਨਾਂ ਦੇ, ਜੋ ਇੱਕ ਪੱਤਰਕਾਰ ਉਹਨਾਂ ਮੂਹਰੋਂ ਪੁੱਛ ਰਿਹਾ, ਇੱਕ ਗੁਰਸਿੱਖ ਆ, ਜੋ ਉਹਨਾਂ ਦੇ ਬਿਆਨ ਆ ਵੀ ਢੱਡਰੀਆਂ ਵਾਲਾ ਹੁਣ ਕਿਤੇ ਵੀ ਭੱਜ ਲੇ ਤਾਂ ਇਹਦੇ ਉੱਪਰ ਕੇਸ ਪੱਕਾ ਪੈਣਾ ਹੀ ਪੈਣਾ। ਜੋ ਹੁਣ ਕਿਤੇ ਇਹ ਜਿਹੜੇ ਹਿਸਾਬ ਨਾਲ ਕਹਿੰਦੇ ਸੀ ਪਹਿਲਾਂ ਜੀ ਇਹ ਬਰੀ ਹੋ ਗਿਆ, ਕੋਰਟ ਨੇ ਨਿਪਟਾਰਾ ਕਰਤਾ ਇਸ ਕੇਸ ਦਾ, ਉਹ ਬਿਲਕੁਲ ਨਹੀਂ ਹੋਇਆ। ਹਲੇ ਤੱਕ ਇਹਦੇ ਸਬੂਤ ਖਿਲਾਫ ਆ। ਸਾਡੇ ਕੋਲੇ ਉਹ ਸਬੂਤ ਆ, ਵੀਡੀਓ ਆਡੀਓ ਵਾਇਰਲ ਜੋ ਅਸੀਂ ਕਰ ਸਕਦੇ ਆ, ਪਰ ਹਾਲ ਤੱਕ ਉਹਨਾਂ ਨੇ ਵੀਡੀਓ ਆਡੀਓ ਦਿਖਾਈ ਨਹੀਂ। ਉਹਨਾਂ ਨੇ ਇੱਕ ਗੱਲ ਕਰ ਰਹੇ ਆ ਪੱਤਰਕਾਰ ਨਾਲ, ਗੁਰਸਿੱਖ ਆ ਉਹ, ਤਾਂ ਉਹ ਤੁਸੀਂ ਸ਼ਾਇਦ ਉਹਨੂੰ ਨਾਂ ਦੱਸਤਾ ਚੈਨਲ ਦਾ, ਮਿਲ ਹੀ ਜਾਣੀਆਂ ਵੀਡੀਓ ਵੀ ਹਰ ਰੋਜ਼ ਤਰ੍ਹਾਂ ਤਰ੍ਹਾਂ ਤਰੀਕੇ ਨਾਲ ਬਦਨਾਮ ਕਰਿਆ ਜਾਂਦਾ। ਪਰ ਕੋਰਟ ਬੰਨੀਓਂ ਉਹਨਾਂ ਦਾ ਨਿਪਟਾਰਾ ਹੋ ਗਿਆ ਸੀ ਕੇਸ ਦਾ, ਪਰ ਹਾਲਾਂ ਤੱਕ ਕੀ ਜਿਹੜੇ ਹਿਸਾਬ ਨਾਲ ਕਹਿੰਦੇ ਆ ਵੀ ਕੇਸ ਹਜੇ ਪੂਰਾ ਬਈ ਜਾਰੀ ਹੈ ਉਹਨਾਂ ਉੱਪਰ, ਹਜੇ ਕੋਈ ਇਹਨਾਂ ਦਾ ਇਨਕੁਆਇਰੀ ਚੱਲੀ ਜਾਂਦੀ ਆ, ਕੋਈ ਹਜੇ ਤੱਕ ਕੇਸ ਦਾ ਨਿਪਟਾਰਾ ਨਹੀਂ ਹੋਇਆ, ਕਿਉਂਕਿ ਇੱਕ ਕੋਰਟ ਬੰਨੀਓਂ ਆਏ ਸੀ ਬਿਆਨ, ਜਿਵੇਂ ਕਿ ਗੌਰਵ ਯਾਦਵ ਦੇ ਵੀ ਅਸੀਂ ਬਿਆਨ ਸੁਣੇ ਆ ਵੀ ਇਹਨਾਂ ਨੂੰ ਕੋਰਟ ਦੇ ਵਿੱਚ ਨਿਪਟਾਰਾ ਹੋ ਗਿਆ, ਵੀ ਕੇਸ ਰਫਾ ਦਫਾ ਕੀਤਾ ਗਿਆ, ਪਰ ਲੇਕਿਨ ਨਹੀਂ ਬਈ, ਹਾਲੇ ਤੱਕ ਕੇਸ ਜਾਰੀ ਆ ਇਹਨਾਂ ਉੱਪਰ। ਜਿਵੇਂ 2012 ਦਾ ਜੋ ਇੱਕ ਕੁੜੀ ਨੇ ਦੀਵਾਰ ਦੇ ਵਿੱਚ ਸਾਹਮਣੇ ਆ ਕੇ ਆਪਣੀ ਜਾਨ ਦਿੱਤੀ ਗਈ ਸੀ। ਹਾਲਾਂਕਿ ਜੋ ਇਹਨਾਂ ਦੇ ਬਿਆਨ ਸੀਗੇ ਜੋ ਢੱਡਰੀਆਂ ਵਾਲੇ ਦੇ, ਉਹਨੇ ਇਹ ਕਹਿਤਾ ਗਿਆ ਵੀ ਉਸ ਵਕਤ ਅਸੀਂ ਉੱਥੇ ਮੌਜੂਦ ਨਹੀਂ ਸੀ ਡੇਰੇ ਦੇ ਵਿੱਚ, ਉਸ ਕੁੜੀ ਨੇ ਆ ਕੇ ਜਾਨ ਕਿਵੇਂ ਦਿੱਤੀ ਆ, ਕੀ ਗੱਲਬਾਤ ਆ, ਸਾਨੂੰ ਇਸ ਗੱਲ ਦਾ ਬਿਲਕੁਲ ਨਹੀਂ ਪਤਾ, ਪਰ ਮੇਰੇ ਤੇ ਇਸ ਚੀਜ਼ ਦਾ ਆਰੋਪ ਲਾ ਦਿੱਤਾ ਗਿਆ ਵੀ ਸਾਰੀ ਗੱਲਬਾਤ ਢੱਡਰੀਆਂ ਵਾਲੇ ਦੇ ਉੱਪਰ ਸਿੱਟ ਦਿੱਤੀ ਗਈ ਵੀ ਇਸ ਚੱਕਰ ਦੇ ਵਿੱਚ ਇਹਦਾ ਹੱਥ ਆ। ਚਲੋ ਵੀ ਤਰ੍ਹਾਂ ਤਰ੍ਹਾਂ ਦੀਆਂ ਹਰ ਰੋਜ਼ ਵੀਡੀਓ ਆਉਂਦੀਆਂ ਹੀ ਰਹਿੰਦੀਆਂ, ਪਰ ਜੋ ਆਪਣੇ ਚੈਨਲ ਤੋਂ ਆਪਾਂ ਫੇਕ ਨਿਊਜ਼ ਨਹੀਂ ਪਾ ਸਕਦੇ। ਜਿਹੜੇ ਹਿਸਾਬ ਨਾਲ ਉਹਦੇ ਨਾਲ ਲੱਖਾਂ ਕਰੋੜਾਂ ਗਿਣਤੀ ਦੇ ਵਿੱਚ ਲੋਕ ਜੁੜੇ ਆ, ਤਾਂ ਹਰ ਰੋਜ਼ ਪ੍ਰਮਾਤਮਾ ਦਾ ਗੁਣਗਾਨ ਚੱਲਦਾ, ਕੀਰਤਨ ਸੁਣਦੇ ਆ, ਹਰ ਰੋਜ਼ ਉੱਥੇ ਮੱਥਾ ਟੇਕਦੇ ਆ ਲੋਕ ਤੇ ਪ੍ਰਮਾਤਮਾ ਦਾ ਨਾਮ ਲੈਂਦੇ ਆ। ਚਲੋ ਉਹ ਚੀਜ਼ ਨੂੰ ਤਾਂ ਸੁਣ ਕੇ ਆਪਾਂ ਕਹਿੰਦੇ ਆ ਵੀ ਆਪਾਂ ਮੰਨਦੇ ਆ ਵੀ ਨਹੀਂ ਹੋ ਸਕਦੇ ਗਲਤ, ਕਿਉਂਕਿ ਯਾਰ ਇੰਨੀ ਭਾਰੀ ਗਿਣਤੀ ਦੇ ਵਿੱਚ ਲੋਕ ਜਾਂਦੇ ਆ, ਤਾਂ ਲੋਕ ਵੀ ਅੱਜ ਕੱਲ੍ਹ ਕਲਯੁੱਗ ਦਾ ਦੌਰ ਆ, ਕੋਈ ਭੋਲਾ ਨਹੀਂ, ਹਰ ਇਨਸਾਨ ਨੂੰ ਸਾਰੀ ਗੱਲਬਾਤ ਬਾਰੇ ਪਤਾ ਗਾ। ਤਾਂ ਆਪਾਂ ਕਿਸੇ ਦੇ ਉੱਪਰ ਸਿੱਧਾ ਅੰਜਾਮ, ਕਿਸੇ ਉੱਪਰ ਇਲਜ਼ਾਮ ਨਹੀਂ ਲਾ ਸਕਦੇ ਆਪਾਂ, ਕਿਉਂਕਿ ਇਹਦੇ ਵਿੱਚ ਆਏਂ ਆ ਯਾਰ, ਕਿਸੇ ਨੂੰ ਗਲਤ ਕਹਿ ਕੇ, ਕਿਸੇ ਨੂੰ ਗਲਤ ਸ਼ਬਦ ਕਹਿ ਕੇ ਆਪਾਂ ਨੂੰ ਕੁਝ ਨਹੀਂ ਮਿਲ ਜਾਣਾ। ਜੋ ਸੱਚ ਹੈ ਸੋ ਬੋਲੋ, ਨਹੀਂ ਤਾਂ ਗਲਤ ਕਹਿਣਾ ਕਿਸੇ ਨੂੰ ਗਲਤ ਆ। ਹੁਣ ਮੇਰਾ ਭਾਵੇਂ ਲੱਖ ਚੈਨਲ ਆ, ਮੈਂ ਗਲਤ ਵੀਡੀਓ ਨਹੀਂ ਪਾ ਸਕਦਾ, ਕਿਉਂਕਿ ਦੇਸ਼ਾਂ ਵਿਦੇਸ਼ਾਂ 'ਚ ਜਾਣੀ ਹੁੰਦੀ ਆ ਤੇ ਸਬੂਤ ਦੇ ਆਧਾਰ ਤੇ ਬੋਲਣਾ ਚਾਹੀਦਾ। ਹੁਣ ਇਸ ਵਕਤ ਮੇਰੇ ਕੋਲ ਫੋਨ ਨਹੀਂ, ਨਹੀਂ ਮੈਂ ਤੁਹਾਨੂੰ ਉਹ ਸਰਚ ਕਰਕੇ ਤੁਹਾਨੂੰ ਵੀਡੀਓ ਸੁਣਾਉਣੀ ਸੀ। ਅੱਜ ਫੋਨ ਘਰੇ ਹੈ ਨਹੀਂ, ਇਸ ਕਰਕੇ ਮੈਂ ਤੁਹਾਨੂੰ ਵੀਡੀਓ ਨਹੀਂ ਸੁਣਾ ਸਕਿਆ। ਤਾਂ ਨਹੀਂ ਤਾਂ ਮੈਂ ਹਰ ਰੋਜ਼ ਵੀਡੀਓ ਦੇ ਵਿੱਚ ਤੁਹਾਨੂੰ ਸੁਣਾਉਣਾ ਵੀ ਹੁੰਦਾ ਜੋ ਸਬੂਤ ਹੁੰਦੇ ਆ। ਤਾਂ ਕਈ ਵੀਡੀਓ ਮੈਂ ਐ ਵੀ ਪਾ ਦਿੰਦਾ, ਕਿਉਂਕਿ ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਜੋ ਮੁੱਦਾ ਭਖ ਰਿਹਾ, ਹਰ ਰੋਜ਼ ਵੀਡੀਓ ਆਉਂਦੀਆਂ ਹੀ ਰਹਿੰਦੀਆਂ ਵੀ ਆਪਾਂ ਆਪਣੇ ਚੈਨਲ ਤੋਂ ਗਲਤ ਵੀਡੀਓ ਨਹੀਂ ਪਾਉਂਦੇ, ਜਿਵੇਂ ਕਿ ਹਰ ਰੋਜ਼। ਪਰ ਇੱਕ ਮੇਨ ਵੱਡੀ ਗੱਲ ਆ, ਮੈਂ ਹਰ ਵੀਡੀਓ 'ਚ ਕਹਿਣਾ ਇਹ ਵੀ ਜਿਵੇਂ ਹਰ ਰੋਜ਼ ਉਹ ਤੁਸੀਂ ਦੇਖਦੇ ਹੈਗੇ, 21-21 ਜੋੜੇ ਕੰਨਿਆ ਦੇ ਵਿਆਹ ਕਰਦਾ। ਇੱਕ ਗੱਲੋਂ ਤਾਂ ਇਨਸਾਨ ਬਈ ਚੰਗਾ ਵੀ ਮੰਨਦੇ ਹੈਗੇ, ਕੁਝ ਕੁ ਲੋਕ ਵਿੱਚ ਮਾੜੇ ਚੰਗੇ ਹੈਗੇ ਵੀ ਆ। ਤਾਂ ਵਿੱਚ ਕੁਝ ਕੁ ਕਮੈਂਟ ਆਉਂਦੇ ਆ ਮੈਨੂੰ ਜਿਹੜੇ ਹਿਸਾਬ ਨਾਲ, ਵਿੱਚ ਮਾੜਿਆਂ ਦੇ ਵੀ ਆਉਂਦੇ ਆ, ਕੁਝ ਕੁ ਚੰਗਿਆਂ ਦੇ ਵੀ ਆਉਂਦੇ ਆ। ਹਰ ਤਰ੍ਹਾਂ ਦੇ ਇੱਕੋ ਜਿਹੇ ਬੰਦੇ ਤਾਂ ਨਹੀਂ ਹੁੰਦੇ, ਕੋਈ ਕਿਸੇ ਦਾ ਸੋਚਣ ਸ਼ਕਤੀ ਕੁਝ ਹੋਰ ਹੁੰਦੀ ਆ, ਕਿਸੇ ਦੀ ਹੋਰ ਹੁੰਦੀ ਆ। ਤਾਂ ਆਪਣੀ ਜੋ ਬਈ ਆਪਣੇ ਚੈਨਲ ਤੋਂ ਆਪਾਂ ਗਲਤ ਵੀਡੀਓ ਵੀ ਨਹੀਂ ਪਾਉਂਦੇ, ਤਾਂ ਨਾ ਆਪਾਂ ਆਪਣੇ ਚੈਨਲ ਤੋਂ ਕਦੇ ਪਾਈ ਆ ਵੀਡੀਓ, ਨਾ ਪਾਈਏ। ਜੋ ਪੰਜਾਬ 'ਚ ਹੁੰਦਾ ਆਪਾਂ ਸਿਰਫ ਉਹ ਤੁਹਾਨੂੰ ਦਿਖਾਉਣੇ ਆ। ਅੱਜ ਦੀ ਜੋ ਵੀਡੀਓ ਸੀ Dhadrian ਵਾਲੇ ਦੇ, ਜੋ ਇੱਕ ਉਹਨਾਂ ਦੀ ਵੀਡੀਓ ਇਹ ਕਹਿੰਦੇ ਆ ਵੀ ਵਾਇਰਲ ਹੋਈ ਆ, ਸਾਡੇ ਕੋਲ ਆਡੀਓ ਵੀਡੀਓ ਸਾਹਮਣੇ ਆਈ ਹੈ, ਜੋ ਅਸੀਂ ਇਹ ਜਨਤਾ ਨਾਲ ਜਨਤਕ ਕਰਾਂਗੇ ਵੀ ਸਾਹਮਣੇ ਇਹ ਪ੍ਰੂਫ ਕਰਾਂਗੇ। ਇਹ ਪੱਤਰਕਾਰ ਜੋ ਉਹਨਾਂ ਨੂੰ ਪੁੱਛ ਰਹੇ ਆ ਤੇ ਗੁਰਸਿੱਖ ਬੰਨੀਓ ਕਹਿੰਦੇ ਆ ਵੀ ਵੀਡੀਓ ਤੇ ਆਡੀਓ ਸਾਨੂੰ ਹੱਥ ਲੱਗੀ ਆ, ਜੋ ਇਹਨਾਂ ਦੇ ਸਬੂਤ ਸਾਡੇ ਹੱਥ ਲੱਗੇ ਆ। ਇਹ 100-100 ਰੁਪਈਆ ਦੇ ਕੇ ਕੁੜੀਆਂ ਲੈ ਕੇ ਆਉਂਦੇ ਹੁੰਦੇ ਸੀ, ਜੋ ਇਹਨਾਂ ਦੇ ਸਾਥੀ ਆ Dhadrian ਵਾਲੇ ਦੇ, ਤੇ ਇਹਨਾਂ ਦੀ ਇੱਕ ਗੱਲ ਦਾ ਅਸੀਂ ਖੁਲਾਸਾ ਕਰਾਂਗੇ ਇਹਨਾਂ ਦੀ ਜੀ। ਅੱਜ ਦੀ ਆਪਾਂ ਜੋ ਵੀਡੀਓ ਸੀਗੀ, ਉਹ ਚੈਨਲ ਦਾ ਨਾਮ ਤੁਹਾਨੂੰ ਦੱਸ ਹੀ ਚੁੱਕੇ ਆ। ਹੁਣ ਜਿੱਥੋਂ ਤੱਕ ਬਈ ਵੀਡੀਓ ਜਾਂਦੀ ਆ, ਪਹਿਲਾ ਨੰਬਰ ਵੀਡੀਓ ਨੂੰ ਸੁਣਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ। ਜੋ ਆਪਣੇ ਪੰਜਾਬ ਚ ਹੁੰਦਾ ਆਪਾਂ ਤੁਹਾਨੂੰ ਉਹ ਖਬਰ ਦੱਸਦੇ ਆ। ਕੋਈ ਆਪਣੇ ਚੈਨਲ ਤੇ ਫੇਕ ਖਬਰ ਨਹੀਂ ਹੁੰਦੀ। ਜਿੱਥੋਂ ਤੱਕ ਵੀਡੀਓ ਜਾਂਦੀ ਆ ਬਈ ਸ਼ੇਅਰ ਕਰ ਦਿਆ ਕਰੋ ਤੇ ਇੱਕ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਪੰਜਾਬ ਨੂੰ ਜਾਗਰਤ ਕਰਨਾ ਚਾਹੁੰਦੇ ਆਪਾਂ। ਚਲੋ ਜੀ, ਕੱਲ੍ਹ ਨੂੰ ਨਵੇਂ ਟੌਪਿਕ ਤੇ ਮਿਲਦੇ ਆ। ਫਿਰ ਤੋਂ ਕਹਿਣੇ ਆ ਜੀ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ ਜੀ। ਧੰਨਵਾਦ।